ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ ਵਿਚ ਹਉਮੈ ਕਰਮ ਕਮਾਹੀ। ਬਿਨ ਸਤਿਗੁਰ ਸੇਵੇ ਠੌਰ ਨ ਪਾਵਹੀ, ਮਰ ਜੰਮਹਿ ਆਵਹਿ ਜਾਹੇ। ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ ਵਿਚ ਹਉਮੈ ਕਰਮ ਕਮਾਹੀ। ਬਿਨ ਸਤਿਗੁਰ ਸੇਵੇ ਠੌਰ ਨ ਪਾਵਹੀ, ਮਰ ਜੰਮਹਿ ਆਵਹਿ ਜਾਹੇ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹੇ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬਧੇ ਮਾਰੀਅਨ, ਮੋਹ ਕਾਲੈ ਉਠ ਜਾਹੇ। ਮਹਲਾ ਪਹਿਲਾ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵੀਸਰੈ। ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਪੌੜੀ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ।
ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁਖ ਗਵਾਈਐ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਨਦਿਨ ਹਿਰਦੈ ਹਰਿ ਨਾਮ ਧਿਆਈਐ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁਖ ਗਵਾਈਐ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਨਦਿਨ ਹਿਰਦੈ ਹਰਿ ਨਾਮ ਧਿਆਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੇ ਪਾਵਨ ਸੰਪੂਰਨਤਾ ਦਿਵਸ ਦਿਹਾੜੇ ਨੂੰ ਸਮਰਪਿਤ ਆਪ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ ਕੇ ਇਸ ਦਿਹਾੜੇ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ। ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਜੀ ਨੇ ਬੜੀ ਬਖਸ਼ਿਸ਼ ਕਿਰਪਾ ਕੀਤੀ। ਪਾਵਨ ਪਵਿੱਤਰ ਮੁਖਵਾਕ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਸਾਨੂੰ ਸਰਵਣ ਕਰਵਾਇਆ। ਵਡਹੰਸ ਕੀ ਵਾਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤੀ ਹੋਈ, ਇਸ ਵਿੱਚੋਂ ਦਸਵੀਂ ਪੌੜੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ, ਇੱਕ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਅਤੇ ਦੂਜਾ ਸ਼ਲੋਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ। ਭਾਵ ਤਿੰਨ ਪਾਤਸ਼ਾਹੀਆਂ ਅੱਜ ਸਾਨੂੰ ਸਿੱਖਿਆ ਦੇ ਰਹੀਆਂ ਨੇ।
ਇਹ ਪਾਵਨ ਪਵਿੱਤਰ ਬਚਨ ਮੁਬਾਰਕ ਅੰਕ ਪੰਜ ਸੌ ਉਨਾਨਵੇਂ ਅਤੇ ਨੱਬੇ ਤੇ ਸੁਭਾਇਮਾਨ ਹੈ। ਆਓ ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੇਨ ਅਸੀਂ ਤਿੰਨ ਦਿਹਾੜੇ ਮਨਾਉਂਦੇ, ਉੱਦਾਂ ਚਾਰ ਦਿਹਾੜੇ। ਪਹਿਲਾ ਦਿਹਾੜਾ ਪਹਿਲਾ ਪ੍ਰਕਾਸ਼ ਪੁਰਬ ਤੇ ਦੂਸਰਾ ਦਿਹਾੜਾ ਸੰਪੂਰਨਤਾ ਦਿਵਸ, ਤੀਸਰਾ ਦਿਹਾੜਾ ਗੁਰਤਾ ਗੱਦੀ ਪੁਰਬ। ਚੌਥਾ ਦਿਹਾੜਾ ਜਿਹੜਾ ਹੈ ਉਹਦਾ ਜ਼ਿਕਰ ਪਹਿਲੇ ਪ੍ਰਕਾਸ਼ ਦਿਹਾੜੇ ਦੇ ਨਾਲ ਹੋ ਜਾਂਦਾ। ਉਹਦੇ ਪਿੱਛੇ ਕਾਰਨ ਇਹ ਹੈ, ਪੰਦਰਾਂ ਤੋਂ ਵੀਹ ਘੰਟਿਆਂ ਦਾ ਗੈਪ ਹੈ, ਜਿਹਨੂੰ ਆਪਾਂ ਸੰਪਾਦਨਾ ਦਿਵਸ ਵੀ ਕਹਿ ਦਿੰਦੇ ਹਾਂ। ਕਈਆਂ ਦੇ ਮਨਾਂ ਵਿੱਚ ਭੁਲੇਖਾ ਹੁੰਦਾ, ਅੱਜ ਅਸੀਂ ਸੰਪੂਰਨਤਾ ਦਿਵਸ ਮਨਾ ਰਹੇ ਤੇ ਆਉਣ ਵਾਲੀ ਚਾਰ ਤਰੀਕ ਨੂੰ ਪਹਿਲਾ ਪ੍ਰਕਾਸ਼ ਦਿਹਾੜਾ। ਮਨ ਦੇ ਵਿੱਚ ਇਹ ਆਉਂਦਾ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਜਦੋਂ ਅੰਕਿਤ ਕੀਤੀ ਤੇ ਜਦੋਂ ਸੰਪੂਰਨ ਹੋਈ, ਉਸ ਤੋਂ ਬਾਅਦ ਪ੍ਰਕਾਸ਼ ਕਰ ਦਿੱਤਾ। ਪਰ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਬਾਣੀ ਲਿਖਵਾਈ ਹੈ, ਉਸ ਸਮੇਂ ਜਿਹੜਾ ਹੈ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਪੰਜ ਗੁਰੂ ਸਾਹਿਬਾਨ, ਪੰਦਰਾਂ ਭਗਤ ਨੇ, ਗਿਆਰਾਂ ਭੱਟ ਨੇ ਔਰ ਤਿੰਨ ਗੁਰੂ ਕੇ ਪਿਆਰੇ ਨੇ। ਪੈਂਤੀ ਮਹਾਂਪੁਰਖਾਂ ਦੀ ਜਿਹੜੀ ਬਾਣੀ, ਚੌਂਤੀ ਮਹਾਂਪੁਰਖਾਂ, ਇਹ ਜਦੋਂ ਬਾਣੀ ਕਹਿ ਲਓ ਕਿ ਰਾਮਸਰ ਸਰੋਵਰ ਤੇ ਉਸ ਸਥਾਨ ਤੇ ਬੈਠ ਕੇ ਸਤਿਗੁਰੂ ਜੀ ਨੇ ਸੰਪੂਰਨ ਬਾਣੀ ਨੂੰ ਇੱਕ ਪੋਥੀ ਦੇ ਵਿੱਚ ਜਿਹੜਾ ਹੈ ਅੰਕਿਤ ਕੀਤਾ, ਕਿਉਂਕਿ ਅਸੀਂ ਆਦਿ ਬੀੜ ਵੀ ਕਹਿੰਦੇ ਹਾਂ। ਤੇ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੋਥੀ ਪਰਮੇਸ਼ਰ ਕਾ ਥਾਨ ਇਹ ਵੀ ਲਫ਼ਜ਼ ਵਰਤਿਆ ਤੇ ਪੋਥੀ ਸਾਹਿਬ ਵੀ ਕਈ ਕਹਿੰਦੇ, ਪਰ ਆਮ ਤੌਰ ਤੇ ਅਸੀਂ ਆਦਿ ਗ੍ਰੰਥ ਕਹਿੰਦੇ ਹਾਂ, ਆਦਿ ਬੀੜ ਕਹਿੰਦੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਪੂਰਨ ਬਾਣੀ ਜਿਹੜੀ ਉਹਨਾਂ ਕੋਲ ਆਈ, ਆਪਣੀ ਚਾਰ ਗੁਰੂ ਸਾਹਿਬਾਨ, ਬਾਕੀ ਜੋ ਵੀ ਆਪਾਂ ਹੁਣੇ ਵਿਚਾਰ ਕੀਤੀ ਹੈ, ਸਾਰਿਆਂ ਦੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰਕੇ, ਤੇ ਜਦੋਂ ਅਸਲ ਦੇ ਵਿੱਚ ਇਹ ਬਾਣੀ ਸਾਰੀ ਇਕੱਤਰ ਹੋ ਗਈ, ਇਸ ਦਿਹਾੜੇ ਨੂੰ ਸੰਪਾਦਨਾ ਦਿਵਸ ਕਹਿੰਦੇ। ਇਸ ਤੋਂ ਬਾਅਦ ਮਾਲਕ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾ ਕੇ ਚੌਰਸਾ ਵਾਰ ਲਿਆ। ਬਾਬਾ ਬੁੱਢਾ ਸਾਹਿਬ ਜੀ ਦੇ ਸ਼ੀਸ਼ ਤੇ ਪਾਵਨ ਪਵਿੱਤਰ ਇਹ ਆਦਿ ਬੀੜ ਹੈ। ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੂੰ ਬੇਨਤੀ ਕੀਤੀ ਗਈ, ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੋ ਆਵਾਜ਼ਾ, ਸੁਣੇ ਸਭ ਪੰਥ। ਪਰ ਜਿਸ ਦਿਹਾੜੇ ਨੂੰ ਅੱਜ ਅਸੀਂ ਮਨਾ ਰਹੇ ਹਾਂ, ਇਹਦਾ ਸੰਬੰਧ ਜਿਹੜਾ ਹੈ ਦਮਦਮਾ ਸਾਹਿਬ ਦੀ ਧਰਤੀ, ਜੋ ਸਾਡਾ ਤਖਤ ਵੀ ਹੈ, ਜਿਹਨੂੰ ਸਾਬੋ ਕੀ ਤਲਵੰਡੀ ਵੀ ਕਹਿੰਦੇ, ਤਖਤ ਸ੍ਰੀ ਦਮਦਮਾ ਸਾਹਿਬ। ਇਤਿਹਾਸ ਮੁਤਾਬਕ ਜੰਗਾਂ ਤੋਂ ਬਾਅਦ ਸਤਿਗੁਰੂ ਜੀ ਨੇ ਜਿੱਥੇ ਕਮਰ ਕੱਸਾ ਖੋਲ੍ਹਿਆ, ਜਿੱਥੇ ਦਮ ਲਿਆ, ਇਸ ਪਾਵਨ ਪਵਿੱਤਰ ਅਸਥਾਨ ਤੇ ਸਤਿਗੁਰੂ ਜੀ ਨੌ ਮਹੀਨੇ ਨੌ ਦਿਨ ਰਹੇ। ਤੇ ਇੱਥੇ ਫਿਰ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਅੰਕਿਤ ਨਹੀਂ ਸੀ ਉਸ ਸਮੇਂ। ਫਿਰ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਬਾਣੀ ਸੀ, ਜਿਸ ਵਿੱਚੋਂ ਭੋਗ ਵੇਲੇ ਅਸੀਂ ਜੋ ਸ਼ਲੋਕ ਪੜ੍ਹਦੇ ਹਾਂ, ਸਤਵੰਜਾ ਸ਼ਲੋਕ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ, ਇਹਨਾਂ ਗੁਰੂ ਪਿਆਰਿਆਂ ਨੇ ਸੇਵਾ ਨਿਭਾਈ ਹੈ।
ਸਤਵੰਜਾ ਸ਼ਲੋਕ ਤੇ ਵੱਖ-ਵੱਖ ਰਾਗਾਂ ਦੇ ਵਿੱਚ ਜਿਹੜਾ ਹੈ ਉਨਾਹਠ ਸ਼ਬਦ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਇਹਨਾਂ ਉਨਾਹਠਾਂ ਸ਼ਬਦਾਂ ਨੂੰ ਤੇ ਸਤਵੰਜਾ ਸ਼ਲੋਕਾਂ ਨੂੰ ਤਰਤੀਬਵਾਰ ਸਤਿਗੁਰੂ ਜੀ ਨੇ ਜਿਹੜਾ ਹੈ ਉੱਥੇ ਇਹ ਬਾਣੀ ਅੰਕਿਤ ਕਰਵਾਈ, ਦਰਜ ਕਰਵਾਈ। ਤੇ ਇਹ ਸਤਾਰਾਂ ਸੌ ਛੇ ਈਸਵੀ ਨੂੰ ਜਿਹੜਾ ਹੈ ਸਤਿਗੁਰੂ ਜੀ ਨੇ ਇਹ ਬਾਣੀ ਅੰਕਿਤ ਕਰਕੇ ਸੰਪੂਰਨਤਾ ਬਖਸ਼ੀ। ਇਹ ਤੋਂ ਬਾਅਦ ਹੁਣ ਕੋਈ ਬਾਣੀ ਐਡ ਨਹੀਂ ਹੋ ਸਕਦੀ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਬਾਣੀ ਦੀ ਸੰਪਾਦਨਾ ਕੀਤੀ ਉਸ ਸਮੇਂ ਜਿਹੜਾ ਹੈ ਇਹ ਕਹਿ ਲਓ ਕਿ ਇੱਕ ਪ੍ਰਕਾਰ ਦੀ ਕੁੰਜੀ, ਇੱਕ ਪ੍ਰਕਾਰ ਦਾ ਤਾਲਾ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਮੋਹਰ ਵਜੋਂ ਲਾ ਦਿੱਤਾ ਸੀ। ਮੁੰਦਾਵਣੀ ਮਹਿਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈ ਉਹ ਸਤ ਸੰਤੋਖ ਵਿਚਾਰ। ਮੁੰਦਾਵਣੀ ਦਾ ਅਰਥ ਹੀ ਹੈ ਮੁੰਦ ਦੇਣਾ, ਕਿ ਕੇਵਲ ਗੁਰੂ ਹੀ ਖੋਲ ਸਕਦਾ ਹੈ ਇਸ ਤਾਲੇ ਨੂੰ, ਹੋਰ ਕੋਈ ਨਹੀਂ ਖੋਲ ਸਕਦਾ। ਇੱਦਾਂ ਤੇ ਹਰ ਕੋਈ ਐਡ ਕਰ ਦਿੰਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ, ਕੰਠ ਤੋਂ ਬਾਣੀ ਉਚਾਰਨ ਕੀਤੀ, ਕਿਉਂਕਿ ਧੀਰਮਲ ਨੇ ਮਨਾ ਕਰ ਦਿੱਤਾ ਕਿ ਤੁਹਾਡੇ ਗੁਰੂ ਵਿੱਚ ਜੇ ਇੰਨੀ ਤਾਕਤ ਹੈ ਤੇ ਆਪਣੇ ਆਪ ਹੀ ਉਚਾਰਨ ਕਰ ਲਓ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ। ਉੱਥੇ ਫਿਰ ਜਿਹੜਾ ਹੈ ਦਮਦਮਾ ਸਾਹਿਬ ਦੀ ਧਰਤੀ ਤੇ ਪਾਵਨ ਪਵਿੱਤਰ ਸਰੂਪ ਜਿਹੜਾ ਹੈ ਇਹਨੂੰ ਸੰਪੂਰਨਤਾ ਬਖਸ਼ੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਕਿਤ ਕਰਕੇ। ਤੇ ਇਸੇ ਹੀ ਸਰੂਪ ਨੂੰ ਫਿਰ ਬਾਅਦ ਦੇ ਵਿੱਚ ਜਾ ਕੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸਤਾਰਾਂ ਸੌ ਅੱਠ ਈਸਵੀ ਵਿੱਚ ਹੁੰਦਾ ਹੈ, ਜਦੋਂ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ੀ, ਜੋ ਅੱਜ ਆਪਾਂ ਦਿਹਾੜਾ ਮਨਾ ਰਹੇ ਹਾਂ। ਸਾਡੇ ਲਈ ਤੇ ਕਹਿ ਲਓ ਕਿ ਮਾਲਕ ਨੇ ਬੜਾ ਪਰਉਪਕਾਰ ਬਖਸ਼ਿਸ਼ ਕੀਤੀ, ਐਸਾ ਰਹਿਬਰ ਦਿੱਤਾ, ਐਸਾ ਗੁਰੂ ਸਾਨੂੰ ਦਿੱਤਾ ਜਿਹਦਾ ਕਦੀ ਜੋਤੀ ਜੋਤ ਪੁਰਬ ਆਉਣਾ ਆਉਣਾ ਹੀ ਨਹੀਂ।
ਭਾਵ ਜਨਮ ਮਰਨ ਤੋਂ ਪਰੇ, ਨਾ ਜੰਮਦਾ ਹੈ ਨਾ ਮਰਦਾ ਹੈ, ਉਹ ਪ੍ਰਥਾ ਹੀ ਖਤਮ ਕਰ ਦਿੱਤੀ ਸਤਿਗੁਰੂ। ਇਸ ਪਾਵਨ ਪਵਿੱਤਰ ਦਿਹਾੜੇ ਨੂੰ ਅਸੀਂ ਅੱਜ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਹਾਂ। ਆਪ ਸੰਗਤ ਨੂੰ ਦਾਸ ਵੱਲੋਂ, ਸਮੂਹ ਸਟਾਫ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਪੂਰਨਤਾ ਦਿਹਾੜੇ ਨੂੰ ਮੁੱਖ ਰੱਖਦਿਆਂ ਆਪ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਆਓ ਸਤਿਗੁਰੂ ਜੀ ਨੇ ਜੋ ਪਾਵਨ ਹੁਕਮ ਬਖਸ਼ਿਆ ਹੈ, ਰਸਨਾ ਕਰੋ ਪਵਿੱਤਰ, ਪਿਆਰ ਸਹਿਤ ਉਚਾਰਨ ਕਰੋ ਜੀ। ਸਤਿਨਾਮ ਸ਼੍ਰੀ ਸਤਿਨਾਮ ਸ਼੍ਰੀ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹੇ। ਗੁਰੂ ਤੋਂ ਬਿਨਾਂ ਹੰਕਾਰ ਵਸ ਹੋ ਕੇ ਜਿਹੜਾ ਕਰਮ ਕਮਾਉਂਦਾ ਹੈ ਨਾ ਇਨਸਾਨ, ਤੀਸਰੇ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਮਾਨੋ ਕਿ ਉਹ ਆਪਣੇ ਆਪ ਨੂੰ ਖੁਦ ਬੰਧਨਾਂ ਦੇ ਵਿੱਚ ਬੰਨ੍ਹ ਰਿਹਾ ਹੈ, ਉਹਦੀ ਖਲਾਸੀ ਨਹੀਂ ਹੋ ਸਕਦੀ। ਇਸ ਕਰਕੇ ਜ਼ਿੰਦਗੀ ਵਿੱਚ ਗੁਰੂ ਦਾ ਹੋਣਾ, ਉਹ ਵੀ ਪੂਰੇ ਗੁਰੂ ਦਾ ਹੋਣਾ ਬੜਾ ਜ਼ਰੂਰੀ ਹੈ। ਅਧੂਰਾ ਤੇ ਉਲਝਾ ਕੇ ਰੱਖਦਾ ਸਾਰੀ ਉਮਰ, ਬੰਦਾ ਵਿਕਾਸ ਕਰ ਹੀ ਨਹੀਂ ਪਾਉਂਦਾ ਆਪਣੀ ਜ਼ਿੰਦਗੀ ਦਾ। ਤੇ ਸਤਿਗੁਰੂ ਜੀ ਨੇ ਬੜਾ ਤਰਸ ਕੀਤਾ ਹੈ, ਸਾਨੂੰ ਪੂਰੇ ਨਾਲ ਜੋੜਿਆ। ਤੇ ਜਿਤਨੀ ਵੀ ਬਾਣੀ ਆਪ ਪੜ੍ਹ ਲੋਗੇ, ਵਿਚਾਰ ਲੋਗੇ, ਸਮਝ ਲੋਗੇ, ਮਾਲਕ ਨੇ ਕਿਤੇ ਵੀ ਕੋਈ ਵਹਿਮ ਸਾਡੀ ਜ਼ਿੰਦਗੀ ਵਿੱਚ ਰੱਖੇ ਹੀ ਨਹੀਂ, ਕੋਈ ਭਰਮ ਨਹੀਂ ਰੱਖਿਆ, ਕੋਈ ਭੁਲੇਖਾ ਨਹੀਂ ਰੱਖਿਆ, ਕੋਈ ਪਖੰਡ ਨਹੀਂ ਰੱਖਿਆ ਸਾਡੀ ਜ਼ਿੰਦਗੀ ਵਿੱਚ। ਸਿੱਧਾ ਮਾਰਗ ਸਤਿਗੁਰੂ ਜੀ ਨੇ ਦ੍ਰਿੜ ਕਰਵਾਇਆ ਹੈ। ਜਿਵੇਂ ਲੋਕ ਪਖੰਡਾਂ ਵਿੱਚ ਪਾਉਂਦੇ ਨੇ ਨਾ, ਭਰਮਾਂ ਵਿੱਚ ਪਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਭਰਮਾਂ ਵਿੱਚ ਨਹੀਂ ਪਾਉਂਦੇ, ਭਰਮਾਂ ਵਿੱਚੋਂ ਕੱਢਦੇ ਨੇ। ਤੇ ਇਸ ਲਈ ਤੀਸਰੇ ਪਾਤਸ਼ਾਹ ਜੀ ਕਹਿਣ ਲੱਗੇ, ਗੁਰੂ ਤੋਂ ਬਿਨਾਂ, ਸਤਿਗੁਰੂ ਤੋਂ ਬਿਨਾਂ ਜੀ ਕੇ ਬੰਧਨਾ, ਭਾਵ ਜਿਹੜਾ ਹੈ ਇਸ ਆਤਮਾ ਨੂੰ, ਇਸ ਜਿੰਦ ਨੂੰ ਬੰਧਨ ਪੈ ਜਾਂਦੇ ਨੇ। ਕਾਰਨ ਵਿੱਚ ਹਉਮੈ ਕਰਮ ਕਮਾਹੇ, ਕਰਮ ਤੇ ਕਮਾਇਆ ਭਾਵੇਂ ਧਰਮ ਦਾ ਭਾਵੇਂ ਕੋਈ ਵੀ, ਪਰ ਉਹ ਹੰਕਾਰ ਵਸ ਹੋ ਕੇ ਕਮਾਇਆ, ਇਹਨੂੰ ਫਲ ਲੱਗਾ ਹੀ। ਬਿਨ ਸਤਿਗੁਰ ਸੇਵੇ ਠੌਰ ਨ ਪਾਵਹੀ, ਗੁਰੂ ਦੀ ਸੇਵਾ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਐਸਿਆਂ ਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਦੀ, ਕਿਤੇ ਢੋਈ ਨਹੀਂ ਮਿਲਦੀ, ਨਾ ਲੋਕ ਵਿੱਚ ਤੇ ਨਾ ਪਰਲੋਕ ਦੇ ਵਿੱਚ। ਤੇ ਚੇਤੇ ਰੱਖਿਓ, ਜਿਨ੍ਹਾਂ ਨੇ ਰੱਬ ਦੀ ਬਣਾਈ ਹੋਈ ਕੁਦਰਤ ਕਾਇਨਾਤ ਵਿੱਚ ਆਪਣੀ ਜਗ੍ਹਾ ਬਣਾ ਲਈ ਨਾ, ਸੱਚੀ ਦਰਗਾਹ ਦੇ ਵਿੱਚ ਉਹਨਾਂ ਦੀ ਆਪਣੇ ਆਪ ਹੀ ਜਗ੍ਹਾ ਬਣੀ ਸਮਝੋ। ਜਗ੍ਹਾ ਬਣਾਉਣੀ ਬੜੀ ਔਖੀ ਕਿ ਹਰ ਇੱਕ ਦੇ ਦਿਲ ਵਿੱਚ ਜਿਹੜਾ ਹੈ ਆਪਣਾ ਨਿਵਾਸ ਕਰਵਾਉਣਾ, ਆਪਣੀ ਯਾਦ ਰੱਖਣੀ। ਇਸ ਲਈ ਪੰਜ ਤੀਸਰੇ ਪਾਤਸ਼ਾਹ ਮਹਾਰਾਜ ਕਹਿੰਦੇ ਐਸਿਆਂ ਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਦੀ। ਉਹ ਮਰਦੇ ਨੇ, ਜੰਮਦੇ ਨੇ, ਆਉਂਦੇ ਨੇ, ਜਾਂਦੇ ਨੇ, ਆਵਾਗਮਨ ਦਾ ਚੱਕਰ ਜਿਹੜਾ ਹੈ ਉਹ ਬਣਿਆ ਰਹਿੰਦਾ ਹੈ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹੇ। ਜਿਹੜੇ ਗੁਰੂ ਦੀ ਸੇਵਾ ਨਹੀਂ ਕਰਦੇ, ਸਤਿਗੁਰੂ ਜੀ ਦੀ ਸੇਵਾ ਤੋਂ ਬਿਨਾਂ ਇਸ ਜ਼ੁਬਾਨ ਤੇ ਵੀ ਰਸ ਨਹੀਂ ਆਏਗਾ, ਇਹ ਜ਼ੁਬਾਨ ਵੀ ਫਿੱਕੀ ਹੋਏਗੀ। ਤੇ ਜਦੋਂ ਜ਼ੁਬਾਨ ਕਹਿ ਲਓ ਫਿੱਕੀ ਹੈ ਤੇ ਰਸ ਕੋਈ ਨਹੀਂ, ਫਿਰ ਆਨੰਦ ਵੀ ਨਹੀਂ ਹੈਗਾ ਜ਼ਿੰਦਗੀ ਵਿੱਚ, ਕਿਉਂਕਿ ਨਾਨਕ ਫਿੱਕੇ ਬੋਲੇ ਤਨ ਮਨ ਫਿੱਕਾ ਹੋਏ। ਤੇ ਮਾਲਕ ਜੀ ਕਹਿਣ ਲੱਗੇ ਨਾਮ ਨਾ ਵਸੈ ਮਨ ਮਾਹੇ, ਹਿਰਦੇ ਵਿੱਚ ਫਿਰ ਨਾਮ ਦਾ ਨਿਵਾਸ ਹੀ ਨਹੀਂ ਹੁੰਦਾ। ਜਿੰਨਾ ਚਿਰ ਨਾਮ ਜਪਦਿਆਂ ਰਸ ਨਹੀਂ ਆਏਗਾ, ਉਹ ਆਨੰਦ ਨਹੀਂ ਜ਼ਿੰਦਗੀ ਵਿੱਚ ਬਣੇਗਾ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਆਂ। ਜਿਹੜੇ ਸੇਵਾ ਸਿਮਰਨ ਤੋਂ ਸਖਣੇ ਨੇ, ਗੁਰੂ ਤੋਂ ਵਾਂਝੇ ਨੇ, ਜਿਹੜੇ ਵਿਕਾਰਾਂ ਤੇ ਰਸਤੇ ਤੇ ਪਏ ਹੋਏ ਨੇ, ਤੀਸਰੇ ਪਾਤਸ਼ਾਹ ਜੀ ਕਹਿੰਦੇ ਐਸਿਆਂ ਨੂੰ ਫਿਰ ਜੰਮ ਜਿਹੜੇ ਨੇ ਨਾ ਉਹ ਬੰਨ੍ਹ ਕੇ ਮਾਰਦੇ ਨੇ, ਚੋਟਾਂ ਪੈਂਦੀਆਂ ਨੇ ਜਮਪੁਰੀ ਦੇ ਵਿੱਚ। ਮੂੰਹ ਕਾਲੇ ਉੱਠ ਜਾਹੇ, ਐਸਿਆਂ ਦਾ ਫਿਰ ਮੂੰਹ ਕਾਲਾ ਹੁੰਦਾ। ਮੂੰਹ ਕਾਲਾ ਤੋਂ ਭਾਵ ਆਪਾਂ ਕਹਿ ਲਈਏ ਕਿ ਬੇਇੱਜ਼ਤ ਹੁੰਦਾ, ਉਹਦੀ ਇੱਜ਼ਤ ਕੋਈ ਨਹੀਂ। ਜਿਵੇਂ ਕਿਸੇ ਦੀ ਬੇਇੱਜ਼ਤੀ ਹੋ ਜਾਵੇ ਤੇ ਆਮ ਤੌਰ ਤੇ ਲਫ਼ਜ਼ ਵਰਤਿਆ ਜਾਂਦਾ, ਤੂੰ ਤੇ ਮੇਰਾ ਮੂੰਹ ਕਾਲਾ ਕਰਾਤਾ। ਹੁਣ ਕਾਲਖ ਨਹੀਂ ਲੱਗੀ, ਇਹਦਾ ਭਾਵ ਹੁੰਦਾ ਹੈ ਕਿ ਬੇਇੱਜ਼ਤ ਹੋ ਗਿਆ, ਉਹਦੀ ਇੱਜ਼ਤ ਕੋਈ ਨਹੀਂ ਰਹੀ, ਤੇ ਬੇਇੱਜ਼ਤੀ ਕਰਾ ਕੇ ਕਹਿ ਲਓ ਇਸ ਸੰਸਾਰ ਤੋਂ ਜਾਂਦਾ ਹੈ। ਮਹਿਲਾ ਪਹਿਲਾ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਐਸੀ ਰੀਤ, ਐਸਾ ਨਿਯਮ ਸਾੜ ਦੇਣਾ ਚਾਹੀਦਾ।
ਜਿਸ ਰੀਤੀ ਮੁਤਾਬਕ ਰੱਬ ਹੀ ਭੁੱਲ ਜਾਵੇ, ਐਸੀ ਰੀਤ ਨੂੰ ਅਪਣਾਓ ਹੀ ਨਾ ਜਿਹਦੇ ਨਾਲ ਕੇਵਲ ਸੰਸਾਰ ਚੇਤੇ ਆਵੇ। ਐਸੀ ਰੀਤ ਅਪਣਾਉਣੀ ਕਿਉਂ ਹੈ ਜਿਹਦੇ ਨਾਲ ਰੱਬ ਭੁੱਲ ਜਾਵੇ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਐਸੀ ਰੀਤੀ ਨੂੰ ਸਾੜ ਦੇਣਾ ਚਾਹੀਦਾ ਹੈ ਜਿਹਦੇ ਨਾਲ ਰੱਬ ਹੀ ਭੁੱਲ ਗਿਆ ਮੇਰਾ ਪਿਆਰਾ। ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਉਹੀ ਪ੍ਰੀਤ ਜਿਹੜਾ ਹੈ ਚੰਗੀ ਹੈ। ਸਾਈ ਦਾ ਅਰਥ ਹੈ ਉਹੀ, ਉਹੀ ਪ੍ਰੀਤ ਚੰਗੀ ਹੈ ਜਿਸ ਪਿਆਰ ਦੇ ਨਾਲ, ਜਿਸ ਪ੍ਰੀਤ ਦੇ ਨਾਲ, ਖਸਮ ਦੇ ਨਾਲ ਜਿਹੜਾ ਕਹਿ ਲਓ ਕਿ ਸਾਡੀ ਇੱਜ਼ਤ ਬਣੀ ਰਹੇ, ਐਸਾ ਪਿਆਰ ਚੰਗਾ ਹੈ। ਤੇ ਐਸੀ ਰੀਤ ਨੂੰ ਸਾੜ ਦਿਓ ਜਿਹਦੇ ਨਾਲ ਰੱਬ ਹੀ ਭੁੱਲ ਜਾਵੇ, ਪਿਆਰਾ ਪ੍ਰੀਤਮ ਭੁੱਲ ਜਾਵੇ। ਪੌੜੀ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਇੱਕ ਅਕਾਲ ਪੁਰਖ ਦਾਤਾਰ ਨੂੰ ਧਿਆਉਣਾ ਚਾਹੀਦਾ। ਇੱਕ ਪਰਮਾਤਮਾ ਜੋ ਸਾਰਿਆਂ ਨੂੰ ਦਾਤਾ ਦੇ ਰਿਹਾ, ਉਹਦੀ ਸੇਵਾ ਕਰੋ। ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਸਾਡੀ ਮੰਗ ਇੱਕ ਅਕਾਲ ਪੁਰਖ ਅੱਗੇ ਹੋਣੀ ਚਾਹੀਦੀ, ਗੁਰੂ ਅੱਗੇ ਹੋਣੀ ਚਾਹੀਦੀ। ਫਿਰ ਜੋ ਮੰਗੋਗੇ ਉਹ ਪ੍ਰਾਪਤ ਹੋ ਜਾਏਗਾ। ਜੇ ਆਸ ਇੱਕ ਤੇ ਹੈ, ਕਈਆਂ ਤੇ ਰੱਖੀ ਹੈ, ਫਿਰ ਮਾਫ ਕਰਨਾ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕੋਈ ਇਹ ਤੇ ਭਰਮ ਭੁਲੇਖੇ ਵਿੱਚ ਪਿਆ ਹੋਇਆ। ਜਦੋਂ ਡੋਰੀ ਇੱਕ ਤੇ ਸੁੱਟੀ ਹੋਏਗੀ, ਫਿਰ ਮਾਲਕ ਆਪਣੇ ਆਪ ਹੀ ਬਾਂਹ ਫੜ ਲਏਗਾ। ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਜੇ ਗੁਰੂ ਦਾ ਦਰ ਛੱਡ ਕੇ ਤੁਸੀਂ ਦੂਜੇ ਕੋਲ ਜਾ ਕੇ ਮੰਗਦੇ ਹੋ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ। ਲਾਜ ਦਾ ਅਰਥ ਹੁੰਦਾ ਸ਼ਰਮ, ਤਾਂ ਲਾਜ ਮਰਾਈਐ ਤੇ ਸ਼ਰਮਸ਼ਾਰ ਹੋਣਾ ਚਾਹੀਦਾ, ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਐ। ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹਨਾਂ ਨੂੰ ਫਲ ਪ੍ਰਾਪਤ ਹੋ ਗਿਆ। ਤੇ ਉਹਨਾਂ ਸੇਵਕਾਂ ਦੀ ਅੰਦਰਲੀ ਭੁੱਖ ਜਿਹੜੀ ਹੈ ਨਾ, ਤ੍ਰਿਸ਼ਨਾ ਦੀ ਭੁੱਖ, ਇਹ ਖਤਮ ਕਰ ਦਿੱਤੀ ਮਾਲਕ ਨੇ। ਉਹ ਸੰਤੋਖੀ ਬਣ ਗਏ, ਉਹ ਸਬਰ ਵਾਲੇ ਬਣ ਗਏ। ਤੇ ਅਖੀਰ ਵਿੱਚ ਮਾਲਕ ਕਹਿੰਦੇ ਨਾਨਕ ਤਿਨ ਵਿਟੋਂ ਵਾਰਿਆ। ਪੰਜਵਾਂ ਚੌਥਾ ਨਾਨਕ ਉਹਨਾਂ ਤੋਂ ਸਦਕੇ ਜਾਂਦਾ। ਭਾਵ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਮੈਂ ਸਦਕੇ ਜਾਂਦਾ ਉਹਨਾਂ ਤੋਂ ਜਿਨ ਅਨਦਿਨ ਹਿਰਦੈ ਹਰਿ ਨਾਮ ਧਿਆਈਐ, ਜਿਹੜੇ ਹਰ ਰੋਜ਼, ਅਨਦਿਨ ਦਾ ਅਰਥ ਹੁੰਦਾ ਹੈ ਹਰ ਰੋਜ਼, ਹਰ ਰੋਜ਼ ਜਿਹੜੇ ਰੱਬ ਦਾ ਨਾਮ ਧਿਆਉਂਦੇ ਨੇ, ਹਿਰਦੇ ਵਿੱਚ ਰੱਬ ਨੂੰ ਵਸਾਈ ਰੱਖਦੇ ਨੇ, ਐਸੇ ਗੁਰੂ ਪਿਆਰਿਆਂ ਤੋਂ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਮੈਂ ਸਦਕੇ ਜਾਨਾ, ਬਲਿਹਾਰੇ ਜਾਨਾ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।